ਕੀ ਇਹ ਦਿਨ ਦੇਖਣ ਲਈ ਹੀ ਮਾਂ-ਪਿਓ ਔਲਾਦ ਦੀ ਉਮੀਦ ਕਰਦੇ ਆ? ਅੱਜ ਦੀ ਕਹਾਣੀ ਇੱਕ ਬਜ਼ੁਰਗ ਬੇਬੇ ਦੀ ਦੁੱਖ ਭਰੀ ਕਹਾਣੀ ਆ, ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਆ ਜਾਣਗੇ। ਪਤਾ ਨਹੀਂ ਰਾਤ ਦੇ 12 ਵੱਜੇ ਹੋਣਗੇ। ਅੱਖਾਂ ਵਿੱਚ ਨੀਂਦ ਉੱਡੀ ਹੋਈ ਸੀ, ਮਨ ਕਿਤੇ ਵੀ ਨਹੀਂ ਲੱਗ ਰਿਹਾ ਸੀ। ਕਦੇ ਬੈੱਡ ਤੋਂ ਉੱਠ ਕੇ ਬੈਠ ਜਾਂਦੀ ਸੀ ਤੇ ਕਦੇ ਪੈ ਜਾਂਦੀ ਸੀ, ਕਦੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਜਾਂਦੀ। ਤਰਸੇਮ ਤੇ ਜਗਜੀਤ ਦੀਆਂ ਗੱਲਾਂ ਅਜੇ ਵੀ ਉਸਦੇ ਦਿਮਾਗ ਵਿੱਚ ਘੁੰਮ ਰਹੀਆਂ ਸੀ। ਮੇਰੇ ਵਰਗੀ ਬਜ਼ੁਰਗ ਦਾ ਤਾਂ ਕਾਲਜਾ ਬਾਹਰ ਨੂੰ ਆ ਗਿਆ ਸੀ। ਹੇ ਪਰਮਾਤਮਾ, ਉਮਰ ਦੇ ਇਹਨਾਂ ਆਖਰੀ ਦਿਨਾਂ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਦੁੱਖ ਬਚਾ ਕੇ ਰੱਖਿਆ ਸੀ ਮੇਰੇ ਲਈ। ਮਨ 'ਤੇ ਆ ਕੇ ਡਿੱਗੇ ਪੱਥਰ ਵਰਗੇ ਦੁੱਖ ਨੂੰ ਤਾਂ ਮੈਂ ਪਹਿਲੀ ਉਮਰੇ ਸਹਿ ਲਿਆ ਸੀ, ਜਦੋਂ ਮੇਰੇ ਜਵਾਕਾਂ ਦਾ ਬਾਪੂ, ਮੇਰੇ ਘਰ ਵਾਲਾ ਇੱਕ ਸੜਕ ਦੁਰਘਟਨਾ ਵਿੱਚ ਸਾਨੂੰ ਛੱਡ ਕੇ ਚਲਾ ਗਿਆ ਸੀ। ਪਿੱਛੇ ਰਹਿ ਗਈ ਸੀ ਮੈਂ ਇਕੱਲੀ, ਆਪਣੇ ਦੋ ਬੱਚਿਆਂ ਦੇ ਨਾਲ ਬੇਸਹਾਰਾ। ਸ਼ੁਕਰ ਸੀ ਕਿ ਉਹ ਜਿਉਂਦੇ-ਜਿਉਂਦੇ ਇੱਕ ਨਿੱਕਾ ਜਿਹਾ ਘਰ ਸਾਡੇ ਲਈ ਬਣਾ ਕੇ ਦੇ ਗਿਆ ਸੀ। ਮੈਂ ਕਿਵੇਂ ਆਪਣੇ ਆਲ੍ਹਣੇ ਵਿੱਚ ਆਪਣੇ ਬੱਚਿਆਂ ਨੂੰ ਸੰਭਾਲਿਆ, ਇਹ ਮੈਂ ਹੀ ਜਾਣਦੀ ਹਾਂ ਜਾਂ ਮੇਰਾ ਰੱਬ। ਲੋਕਾਂ ਦੇ ਘਰਾਂ ਵਿੱਚ ਕੰਮ ਕਰਨੇ ਪਏ, ਪਰ ਕਿਸੇ ਅੱਗੇ ਹੱਥ ਨਹੀਂ ਅੱਡੇ। ਮੈਂ ਆਪ ਘੱਟ ਖਾ ਲਿਆ ਕਰਾਂ, ਪਰ ਆਪਣੇ ਬੱਚਿਆਂ ਦਾ ਪੇਟ ਜ਼ਰੂਰ ਭਰਦੀ ਰਹੀ। ਮੇਰੇ ਦੋ ਪੁੱਤ ਮੇਰੇ ਦੋ ਸਹਾਰੇ ਸੀ ਤੇ ਮੈਂ ਇਹਨਾਂ ਦੇ ਲਈ ਜੋ ਕੁਝ ਵੀ ਕਰ ਸਕਦੀ ਸੀ, ਕਿਸ ਤਰ੍ਹਾਂ ਆਪਣੇ ਪੁੱਤਰਾਂ ਨੂੰ ਪੜ੍ਹਾਇਆ ਲਿਖਾਇਆ। ਵਾਹਿਗੁਰੂ ਦੀ ਮਿਹਰ ਹੋਈ ਤੇ ਮੇਰਾ ਪੁੱਤਰ ਤਰਸੇਮ ਪੜ੍ਹ ਲਿਖ ਕੇ ਬੈਂਕ ਵਿੱਚ ਮੈਨੇਜਰ ਦੀ ਨੌਕਰੀ ਕਰਨ ਲੱਗ ਪਿਆ। ਮੇਰਾ ਛੋਟਾ ਪੁੱਤ ਜਗਜੀਤ 12ਵੀਂ ਪਾਸ ਕਰਕੇ ਕੈਨੇਡਾ ਚਲਾ ਗਿਆ। ਜਗਜੀਤ ਤੋਂ ਮੈਂ ਜੋ ਉਮੀਦਾਂ ਕੀਤੀਆਂ ਸੀ, ਉਹ ਉਮੀਦਾਂ ਹੀ ਰਹਿ ਗਈਆਂ ਸੀ, ਪਰ ਤਰਸੇਮ ਨੂੰ ਆਪਣੇ ਭਰਾ ਤੋਂ ਕੁਝ ਜ਼ਿਆਦਾ ਹੀ ਉਮੀਦਾਂ ਸੀ। ਅਸੀਂ ਲੋਕਾਂ, ਰਿਸ਼ਤੇਦਾਰਾਂ ਤੇ ਆੜ੍ਹਤੀਆਂ ਤੋਂ ਪੈਸੇ ਲੈ ਲੈ ਕੇ ਜਗਜੀਤ ਨੂੰ ਕੈਨੇਡਾ ਭੇਜਿਆ ਸੀ। ਪਿੰਡ ਦੇ ਹੋਰ ਵੀ ਬਹੁਤ ਸਾਰੇ ਮੁੰਡੇ ਕੈਨੇਡਾ ਜਾ ਚੁੱਕੇ ਸੀ। ਉਹਨਾਂ ਦੇ ਕੈਨੇਡਾ ਜਾਣ ਕਰਕੇ ਪਰਿਵਾਰ ਦੇ ਹਾਲਾਤ ਹੀ ਬਦਲ ਗਏ ਸਨ। ਕੱਚੇ ਘਰ ਕੋਠੀਆਂ ਵਿੱਚ ਬਦਲ ਗਏ ਸੀ, ਘਰਾਂ ਵਿੱਚ ਗੱਡੀਆਂ ਘੁੰਮਦੀਆਂ। ਪਰ ਜਦੋਂ ਮੇਰਾ ਪੁੱਤਰ ਗਿਆ ਤਾਂ ਉਸਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਸਨੇ ਉੱਥੇ ਹੀ ਗੋਰੀ ਮੇਮ ਨਾਲ ਵਿਆਹ ਕਰਵਾ ਲਿਆ। ਉਹ ਤਾਂ ਇਹ ਗੱਲ ਕਹਿ ਰਿਹਾ ਸੀ ਕਿ ਕੈਨੇਡਾ ਵਿੱਚ ਪੱਕਾ ਹੋਣ ਲਈ ਗੋਰੀ ਨਾਲ ਵਿਆਹ ਕਰਵਾਉਣਾ ਪੈਂਦਾ ਹੈ। ਸ਼ੁਰੂ-ਸ਼ੁਰੂ ਵਿੱਚ ਉਹ ਪੈਸੇ ਭੇਜ ਦਿੰਦਾ ਸੀ, ਪਰ ਬਾਅਦ ਵਿੱਚ ਉਸਨੇ ਪੈਸੇ ਭੇਜਣੇ ਬੰਦ ਕਰ ਦਿੱਤੇ। ਉਸਨੇ ਤਾਂ ਆਪਣੇ ਭਰਾ ਦੀ ਚਿੱਠੀ ਦਾ ਵੀ ਕੋਈ ਜਵਾਬ ਨਹੀਂ ਦਿੱਤਾ ਸੀ। ਉਹ ਆਉਂਦਾ ਜਾਂਦਾ ਉਸਨੂੰ ਗਾਲ੍ਹਾਂ ਦਿੰਦਾ ਕਿ ਉੱਥੇ ਜਾ ਕੇ ਗੋਰੀ ਦੇ ਸਰ੍ਹਾਣੇ ਬੈਠਾ, ਕੰਜਰ ਨੂੰ ਕੋਈ ਫਿਕਰ ਹੀ ਨਹੀਂ ਕਿ ਕਰਜ਼ਾ ਵੀ ਲਾਹੁਣਾ। ਵਿਆਜ ਦੇ ਨਾਲ ਰਕਮ ਦਿਨ ਪ੍ਰਤੀ ਦਿਨ ਵਧਦੀ ਜਾ ਰਹੀ ਸੀ। ਇੱਕ ਦਿਨ ਜਗਜੀਤ ਚੁੱਪ-ਚਾਪ ਬਿਨਾਂ ਦੱਸੇ ਘਰ ਵਾਪਸ ਆ ਗਿਆ। ਪੂਰੇ 6 ਸਾਲ ਬਾਅਦ ਉਹ ਘਰ ਆਇਆ, ਉਹ ਵੀ ਇਕੱਲਾ। ਜਦੋਂ ਵਾਪਸ ਆਇਆ ਤਾਂ ਮੇਰੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। 6 ਸਾਲ ਬਾਅਦ ਉਸਨੂੰ ਵੇਖਣ ਦਾ ਮੌਕਾ ਮਿਲਿਆ ਸੀ। ਬਾਰ-ਬਾਰ ਮੈਂ ਉਸਨੂੰ ਗਲੇ ਲਾ ਕੇ ਉਸਦਾ ਮੂੰਹ ਚੁੰਮ ਰਹੀ ਸੀ। ਮੈਂ ਕਿਹਾ, "ਜਗਜੀਤ, ਤੂੰ ਤਾਂ ਉੱਥੇ ਜਾ ਕੇ ਮੈਨੂੰ ਬਿਲਕੁਲ ਹੀ ਭੁੱਲ ਗਿਆ। ਕੀ ਤੈਨੂੰ ਮੇਰੀ ਉੱਥੇ ਯਾਦ ਨਹੀਂ ਆਈ? ਤੂੰ ਇਕੱਲਾ ਕਿਉਂ ਆ ਗਿਆ? ਤੇਰੇ ਘਰ ਵਾਲੀ ਕਿੱਥੇ ਆ?"
ਅੱਖਾਂ ਬੰਦ ਹੋਣ ਤੋਂ ਪਹਿਲਾਂ ਮੈਂ ਤੇਰੇ ਘਰਵਾਲੀ ਨੂੰ ਵੇਖ ਤਾਂ ਲੈਂਦੀ।" ਤਰਸੇਮ ਤੇ ਉਸ ਦੀ ਘਰਵਾਲੀ ਨੇ ਉਸ ਨੂੰ ਬਹੁਤ ਤਾਅਨੇ ਮਿਹਣੇ ਦਿੱਤੇ। ਤਰਸੇਮ ਆਪਣੇ ਸਿਰ 'ਤੇ ਚੜ੍ਹੇ ਕਰਜ਼ੇ ਦਾ ਤੇ ਵਧਦੇ ਵਿਆਜ ਦਾ ਰੋਣਾ ਰੋਂਦਾ ਰਿਹਾ। ਉਹ ਦੋਨੋਂ ਜਗਜੀਤ ਨੂੰ ਇਹ ਕਹਿੰਦੇ ਰਹੇ ਕਿ ਹੁਣ ਤੂੰ ਆਇਆਂ ਤਾਂ ਉੱਪਰ ਵੀ ਕਮਰੇ ਪਵਾ ਕੇ ਜਾ, ਤਿੰਨ ਕਮਰੇ, ਇੱਕ ਰਸੋਈ ਬਣਵਾ ਦੇ। ਪਰ ਉਸਨੇ ਸ਼ਹਿਰੀ ਬਾਥਰੂਮ ਤੇ ਹੇਠਾਂ ਵਾਲੇ ਕਮਰਿਆਂ ਵਿੱਚ ਪੱਥਰ ਲਵਾ ਦਿੱਤਾ ਤੇ ਫਿਰ ਕੁਝ ਦਿਨਾਂ ਬਾਅਦ ਕੈਨੇਡਾ ਵਾਪਸ ਚਲਾ ਗਿਆ ਤੇ ਜਾਣ ਲੱਗਾ ਉਹ ਇਹ ਕਹਿ ਕੇ ਗਿਆ ਕਿ ਜਲਦ ਹੀ ਉਹ ਪੈਸੇ ਭੇਜੇਗਾ ਤੇ ਤੁਸੀਂ ਸਾਰੇ ਉੱਪਰ ਕਮਰੇ ਤਿਆਰ ਕਰਵਾ ਲਿਓ। ਜਿੰਨੇ ਦਿਨ ਜਗਜੀਤ ਰਿਹਾ, ਓਨੇ ਦਿਨ ਸਾਰੇ ਮੇਰੀ ਪੁੱਛ ਦੱਸ ਕਰਦੇ ਰਹੇ। ਉਹਦੇ ਜਾਣ ਤੋਂ ਬਾਅਦ ਫਿਰ ਪਹਿਲਾਂ ਵਰਗਾ ਮਾਹੌਲ ਹੋ ਗਿਆ। ਜਿੰਨਾ ਟਾਈਮ ਹੱਥ ਪੈਰ ਚੱਲਦੇ ਸੀ ਤਾਂ ਮੈਂ ਕਦੇ ਵੀ ਟਿਕ ਕੇ ਨਹੀਂ ਬਹਿੰਦੀ ਸੀ। ਹਰ ਸਮੇਂ ਕੋਈ ਨਾ ਕੋਈ ਕੰਮ ਕਰਦੀ ਹੀ ਰਹਿੰਦੀ। ਦਾਲ ਰੋਟੀ ਬਣਾ ਦਿੰਦੀ, ਭਾਂਡੇ ਮਾਂਜ ਦਿੰਦੀ ਤੇ ਕਦੇ ਬੱਚਿਆਂ ਨੂੰ ਸਕੂਲ ਛੱਡ ਆਉਂਦੀ ਤੇ ਲੈ ਵੀ ਆਉਂਦੀ। ਨੂੰਹ ਦੇ ਸਿਰ 'ਤੇ ਤੇਲ ਦੀ ਮਸਾਜ ਕਰ ਦਿੰਦੀ। ਉਸ ਸਮੇਂ ਨੂੰਹ ਮੇਰੇ ਨਾਲ ਵਧੀਆ ਵਿਵਹਾਰ ਕਰਦੀ ਸੀ। ਬੇਬੇ ਜੀ, ਬੇਬੇ ਜੀ ਕਰਦੀ ਰਹਿੰਦੀ। ਫਿਰ ਉਮਰ ਦੀ ਵਜ੍ਹਾ ਨਾਲ ਥਕਾਨ ਹੋਣ ਲੱਗੀ ਤਾਂ ਨਿੱਕੀਆਂ-ਨਿੱਕੀਆਂ ਬਿਮਾਰੀਆਂ ਲੱਗ ਗਈਆਂ ਤੇ ਮੇਰੇ ਸਰੀਰ ਨੇ ਹੌਲੀ-ਹੌਲੀ ਮੇਰਾ ਸਾਥ ਦੇਣਾ ਛੱਡ ਦਿੱਤਾ। ਮੇਰੇ ਪੈਰਾਂ ਵਿੱਚ ਦਰਦ ਰਹਿਣ ਲੱਗ ਪਿਆ। ਮੇਰਾ ਸਰੀਰ ਆਰਾਮ ਚਾਹੁੰਦਾ ਸੀ। ਮੈਂ ਤਾਂ ਕਮਰੇ ਵਿੱਚ ਬੈਠਣ ਜੋਗੀ ਹੀ ਰਹਿ ਗਈ ਸੀ। ਕਮਰਾ ਵੀ ਕਾਹਦਾ, ਇੱਕ ਛੋਟਾ ਜਿਹਾ ਸਟੋਰ, ਜਿਹਦੇ ਵਿੱਚ ਇੱਕ ਟੁੱਟਿਆ ਜਿਹਾ ਬੈੱਡ, ਉੱਤੇ ਪੁਰਾਣੀ ਚਾਦਰ ਤੇ ਨਾਲ ਰੱਖਿਆ ਪਾਣੀ ਵਾਲਾ ਘੜਾ ਤੇ ਉੱਪਰ ਇੱਕ ਗਲਾਸ। ਇੱਕ ਪਾਸੇ ਛੋਟੀ ਜਿਹੀ ਲੋਹੇ ਦੀ ਪੇਟੀ ਰੱਖੀ ਹੋਈ ਸੀ, ਜਿਸ ਦੇ ਉੱਪਰ ਮੇਰੀਆਂ ਦਵਾਈਆਂ ਤੇ ਭਾਂਡੇ ਰੱਖੇ ਹੋਏ ਸੀ ਤੇ ਹੋਰ ਲੋੜ ਦਾ ਨਿੱਕਾ ਮੋਟਾ ਸਮਾਨ ਪਿਆ ਸੀ। ਉਸ ਦੇ ਵਿੱਚ ਪਾਉਣ ਵਾਲੇ ਕੱਪੜੇ ਸੀ। ਦੀਵਾਰ ਵਿੱਚ ਇੱਕ ਉੱਚੇ ਜਿਹੇ ਰੋਸ਼ਨਦਾਨ ਨੂੰ ਛੱਡ ਕੇ ਬਸ ਕਮਰੇ ਦਾ ਇੱਕ ਹੀ ਗੇਟ ਸੀ। ਮੈਂ ਸਿਆਲ ਦੇ ਮਹੀਨੇ ਵੀ ਗੇਟ ਖੁੱਲ੍ਹਾ ਰੱਖਦੀ। ਗੇਟ ਬੰਦ ਕਰਨ ਨਾਲ ਮੈਨੂੰ ਘੁੱਟਣ ਮਹਿਸੂਸ ਹੁੰਦੀ, ਪਰ ਮੈਂ ਗੇਟ 'ਤੇ ਆਪਣੇ ਪੁਰਾਣੇ ਸ਼ਾਲ ਦਾ ਪਰਦਾ ਲਾ ਲਿਆ ਸੀ, ਜਿਹਦੇ ਕਾਰਨ ਬਾਹਰ ਆਉਣ ਜਾਣ ਵਾਲੇ ਇਨਸਾਨ ਨੂੰ ਅੰਦਰ ਬੈਠੀ ਮੈਂ ਦਿਖਾਈ ਨਹੀਂ ਦਿੰਦੀ ਸੀ। ਇਸ ਕਮਰੇ ਦੇ ਨਾਲ ਹੀ ਇੱਕ ਛੋਟਾ ਜਿਹਾ ਬਾਥਰੂਮ ਸੀ, ਜਿੱਥੇ ਪਾਣੀ ਦੀ ਇੱਕ ਟੂਟੀ ਲੱਗੀ ਹੋਈ ਸੀ, ਜਿਸ ਨੂੰ ਹੁਣ ਮੈਂ ਹੀ ਵਰਤਦੀ ਸੀ। ਘਰ ਦੇ ਬਾਕੀ ਤਾਂ ਸ਼ਹਿਰੀ ਤੇ ਵੱਡੇ ਬਾਥਰੂਮ ਵਿੱਚ ਹੀ ਨਹਾਉਂਦੇ ਸੀ ਤੇ ਘਰ ਵਿੱਚ ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦਾ ਸੀ ਤਾਂ ਉਹਨਾਂ ਨੂੰ ਮੇਰਾ ਕਮਰਾ ਲੰਘ ਕੇ ਪੌੜੀਆਂ ਚੜ੍ਹਨਾ ਪੈਂਦਾ ਸੀ। ਕਈ ਸਾਲ ਪਹਿਲਾਂ ਜਦੋਂ ਮੈਂ ਬਿਲਕੁਲ ਠੀਕ ਹੁੰਦੀ ਸੀ ਤਾਂ ਮੈਂ ਕਮਰੇ 'ਚੋਂ ਨਿਕਲ ਕੇ ਬਾਹਰ ਨਿੰਮ ਹੇਠਾਂ ਬਹਿ ਜਾਂਦੀ, ਕਦੇ ਘਰ ਤੋਂ ਬਾਹਰ ਵੀ ਚਲੀ ਜਾਂਦੀ। ਪਰ ਜਦੋਂ ਦੀ ਮੈਂ ਮੰਜੇ 'ਤੇ ਪੈ ਗਈ, ਮੇਰੇ ਜੋੜਾਂ ਵਿੱਚ ਦਰਦ ਰਹਿਣ ਲੱਗ ਪਿਆ। ਬੈੱਡ ਮੈਨੂੰ ਨਹੀਂ ਛੱਡਦਾ ਸੀ ਤੇ ਮੈਂ ਬੈੱਡ ਨੂੰ। ਬਸ ਮੈਂ ਉਸ ਸਮੇਂ ਹੀ ਉੱਠਦੀ ਜਦ ਮੈਂ ਬਾਥਰੂਮ ਜਾਣਾ ਹੁੰਦਾ। ਮੰਜੇ 'ਤੇ ਪਈ ਛੱਤ ਵੱਲ ਵੇਖਦੀ, ਕਦੇ ਸਿਮਰਨ ਕਰਨ ਲੱਗ ਜਾਂਦੀ। ਪਹਿਲਾਂ ਤਾਂ ਮੈਂ ਅਕਸਰ ਆਪਣੇ ਆਪ ਨਾਲ ਗੱਲਾਂ ਕਰਦੀ ਹੁੰਦੀ ਸੀ ਜਾਂ ਇਹ ਕਹਿ ਲਓ ਕਿ ਦੀਵਾਰਾਂ ਨਾਲ ਗੱਲਾਂ ਕਰਦੇ ਸੁਣਿਆ ਸੀ। ਦੀਵਾਰਾਂ ਦੇ ਵੀ ਕੰਨ ਹੁੰਦੇ ਨੇ, ਉਹ ਸੁਣ ਸਕਦੀਆਂ।
ਪਰ ਉਹਨਾਂ ਦੇ ਜ਼ਬਾਨ ਨਹੀਂ ਹੁੰਦੀ, ਉਹ ਗੱਲਾਂ ਨਹੀਂ ਕਰਦੀਆਂ। ਮੇਰਾ ਤਾਂ ਕੋਈ ਕਮਰੇ ਵਿੱਚ ਆ ਕੇ ਹਾਲ-ਚਾਲ ਵੀ ਨਹੀਂ ਪੁੱਛਦਾ ਸੀ। ਤਰਸੇਮ ਦੇ ਬੱਚੇ ਜ਼ਰੂਰ ਕਦੇ-ਕਦੇ ਮੇਰੇ ਕੋਲ ਅੰਦਰ ਆ ਜਾਂਦੇ ਸੀ। ਜਦੋਂ ਮੇਰੇ ਕੋਲ ਆ ਕੇ ਖੇਡਦੇ ਸੀ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਸੀ। ਬੱਚਿਆਂ ਦੇ ਨਾਲ ਗੱਲਾਂ ਕਰਕੇ ਮੇਰੇ ਮਨ ਨੂੰ ਬਹੁਤ ਸਕੂਨ ਮਿਲ ਜਾਂਦਾ ਸੀ। ਪਰ ਜਦੋਂ ਦੀ ਮੈਂ ਬਿਮਾਰ ਹੋਈ ਆਂ, ਬੱਚਿਆਂ ਨੇ ਵੀ ਮੇਰੇ ਕੋਲ ਆਉਣਾ ਬੰਦ ਕਰ ਦਿੱਤਾ। ਸ਼ਾਇਦ ਉਹਨਾਂ ਦੀ ਮੰਮੀ ਨੇ ਉਹਨਾਂ ਨੂੰ ਮੇਰੇ ਕੋਲ ਆਉਣ ਤੋਂ ਮਨ੍ਹਾ ਕੀਤਾ ਹੋਵੇਗਾ। ਪਹਿਲਾਂ ਤਾਂ ਮੇਰਾ ਪੁੱਤ ਵੀ ਬੈਂਕ ਜਾਣ ਤੋਂ ਪਹਿਲਾਂ ਤੇ ਬੈਂਕ ਤੋਂ ਵਾਪਸ ਆਉਂਦੇ ਸਮੇਂ ਮੇਰੇ ਕੋਲ ਆ ਕੇ ਬੈਠ ਜਾਂਦਾ ਸੀ। ਹਾਲ-ਚਾਲ ਪੁੱਛਦਾ ਸੀ, ਦਵਾਈਆਂ ਬਾਰੇ ਪੁੱਛਦਾ ਸੀ। ਪਰ ਹੌਲੀ-ਹੌਲੀ ਉਸਨੇ ਮੇਰਾ ਹਾਲ-ਚਾਲ ਪੁੱਛਣਾ ਤੇ ਮੇਰੇ ਕੋਲ ਬੈਠਣਾ ਬੰਦ ਕਰ ਦਿੱਤਾ ਸੀ। ਐਤਵਾਰ ਵਾਲੇ ਦਿਨ ਬੱਸ ਗੇਟ ਵਿੱਚ ਖੜ੍ਹ ਕੇ ਵੇਖ ਲੈਂਦਾ ਸੀ ਤੇ ਹਾਲ-ਚਾਲ ਪੁੱਛ ਲੈਂਦਾ ਸੀ। ਮੈਂ ਇੱਕ ਕਿਨਾਰੇ ਸੁੱਟੀ ਆਲਤੂ-ਫਾਲਤੂ ਚੀਜ਼ ਵਰਗੀ ਸੀ। ਮੈਂ ਹਮੇਸ਼ਾ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਕਿ ਹੇ ਸੱਚੇ ਪਾਤਸ਼ਾਹ, ਕਿਰਪਾ ਕਰਕੇ ਬੁਢਾਪੇ ਵਿੱਚ ਨਰਕ ਨਾ ਦਿਖਾ। ਕਈ ਦਿਨਾਂ ਦੀ ਮੇਰੀ ਦਵਾਈ ਖਤਮ ਹੋਈ ਪਈ ਸੀ। ਪਰ ਇਹਨਾਂ ਨੇ ਪੁੱਛਣਾ ਤਾਂ ਕੀ, ਮੈਨੂੰ ਦੇਖਣਾ ਹੀ ਛੱਡ ਦਿੱਤਾ ਸੀ। ਕਦੇ ਮਨ ਵਿੱਚ ਆਉਂਦਾ ਕਿ ਆਪਣੇ ਪੁੱਤ ਨੂੰ ਬੋਲ ਮਾਰ ਕੇ ਕਹਿ ਦੇਵਾਂ ਕਿ ਪੁੱਤ, ਕਦੇ ਵੇਖ ਲਿਆ ਕਰੋ ਕਿ ਤੁਹਾਡੀ ਮਾਂ ਜਿਉਂਦੀ ਆ ਕਿ ਮਰ ਗਈ। ਪਰ ਫਿਰ ਸੋਚਦੀ ਆਂ, ਭਲਾ ਮੈਂ ਕਿਉਂ ਤੜਫਦੀ ਆਂ, ਜੋ ਕਰਮਾਂ ਵਿੱਚ ਲਿਖਿਆ ਉਹ ਤਾਂ ਭੋਗਣਾ ਹੀ ਪੈਣਾ। ਹੋਰ ਨਹੀਂ ਤਾਂ ਦੋ ਟਾਈਮ ਦੀ ਰੋਟੀ ਤਾਂ ਮਿਲਦੀ ਆ, ਘਰੋਂ ਬਾਹਰ ਥੋੜ੍ਹੀ ਕੱਢਿਆ। ਵਾਹਿਗੁਰੂ ਦਾ ਸ਼ੁਕਰ ਆ ਮਨਾ ਕਿ ਨੂੰਹ ਪੁੱਤ ਦੋ ਟਾਈਮ ਦੀ ਰੋਟੀ ਦੇ ਦਿੰਦੇ ਆ। ਫਿਰ ਕੀ ਹੋਇਆ ਜੇ ਉਹ ਕੋਲ ਖੜ੍ਹ ਕੇ ਗੱਲਾਂ ਨਹੀਂ ਕਰਦੇ। ਇੱਧਰ ਮੈਂ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਦਿਲ ਵਿੱਚ ਲੈ ਕੇ ਬੈਠੀ ਕਿ ਆਪਣੇ ਨੂੰਹ ਪੁੱਤ ਨਾਲ ਕਰਾਂਗੀ। ਪਰ ਇੱਕ ਉਹ ਸੀ ਜੋ ਮੈਨੂੰ ਮੌਕਾ ਹੀ ਨਾ ਦਿੰਦੇ। ਪਹਿਲਾਂ ਮੈਂ ਪਈ-ਪਈ ਬੱਚਿਆਂ ਨੂੰ ਬੋਲ ਮਾਰ ਦਿੰਦੀ, ਕਦੇ ਪਾਣੀ ਦੇ ਲਈ, ਕਦੇ ਖਾਣੇ ਦੇ ਲਈ, ਕਦੇ ਚਾਹ ਦੇ ਲਈ। ਉਹਨਾਂ ਨੂੰ ਆਵਾਜ਼ਾਂ ਮਾਰਦੀ-ਮਾਰਦੀ ਦਾ ਮੇਰਾ ਗਲਾ ਸੁੱਕ ਜਾਂਦਾ ਸੀ, ਪਰ ਕੋਈ ਵੀ ਅੰਦਰ ਵੱਲ ਨਾ ਝਾਕਦਾ। ਖੈਰ, ਹੁਣ ਤਾਂ ਮੈਂ ਬੋਲ ਮਾਰਨਾ ਹੀ ਛੱਡ ਦਿੱਤਾ ਸੀ। ਖੂੰਡੀ ਦਾ ਸਹਾਰਾ ਲੈ ਕੇ ਟੂਟੀ ਤੋਂ ਪਾਣੀ ਲਿਆਉਂਦੀ ਸੀ ਜਾਂ ਫਿਰ ਬਾਥਰੂਮ ਜਾ ਆਉਂਦੀ ਸੀ। ਹੁਣ ਤਾਂ ਮੈਨੂੰ ਆਦਤ ਹੀ ਪੈ ਗਈ ਸੀ। ਕੰਧ ਉੱਤੇ ਦਸਵੇਂ ਪਾਤਸ਼ਾਹ ਦੀ ਫੋਟੋ ਲੱਗੀ ਹੋਈ ਸੀ। ਮੈਂ ਉਸ ਅੱਗੇ ਹੱਥ ਜੋੜ ਕੇ ਅਰਦਾਸ ਕਰ ਰਹੀ ਸੀ ਕਿ ਹੇ ਵਾਹਿਗੁਰੂ, ਮੇਰੀ ਜਾਨ ਬਖਸ਼ ਦੇ। ਮੈਨੂੰ ਹਮੇਸ਼ਾ ਇਹੀ ਲੱਗਿਆ ਹੁੰਦਾ ਕਿ ਬਾਬਾ ਜੀ ਮੈਨੂੰ ਵੇਖ ਰਹੇ ਆ ਤੇ ਹੱਸ ਰਹੇ ਆ। ਪਰ ਮੈਂ ਹਮੇਸ਼ਾ ਇਹੀ ਕਹਿੰਦੀ ਕਿ ਹੇ ਸੱਚੇ ਪਾਤਸ਼ਾਹ, ਬੁਢਾਪੇ ਵਿੱਚ ਹੋਰ ਦੁੱਖ ਨਾ ਦਿਖਾ, ਮੈਨੂੰ ਆਪਣੇ ਕੋਲ ਬੁਲਾ ਲਾ। ਕਦੇ ਮੈਂ ਆਪਣੇ ਘਰ ਵਾਲੇ ਦੀ ਤਸਵੀਰ ਨੂੰ ਦੇਖਦੀ ਰਹਿੰਦੀ, ਤਸਵੀਰ ਨਾਲ ਗੱਲਾਂ ਕਰਦੀ ਰਹਿੰਦੀ ਕਿ ਦੇਖੋ, ਤੁਹਾਡੇ ਜਾਣ ਤੋਂ ਬਾਅਦ ਮੇਰਾ ਕੀ ਹਾਲ ਹੋ ਗਿਆ ਹੈ। ਸਮਾਂ ਇਸੇ ਤਰ੍ਹਾਂ ਹੀ ਗੁਜ਼ਰਦਾ ਗਿਆ। 4 ਦਿਨਾਂ ਤੋਂ ਘਰ ਵਿੱਚ ਇੱਕ ਅਜੀਬ ਜਿਹੀ ਚਹਿਲ-ਪਹਿਲ ਸੀ। ਤਰਸੇਮ ਵੀ ਮੇਰਾ ਹਾਲ-ਚਾਲ ਪੁੱਛਣ ਲੱਗ ਪਿਆ ਸੀ ਤੇ ਕਦੇ-ਕਦੇ ਬੱਚੇ ਵੀ ਆ ਜਾਂਦੇ ਸੀ। ਮੇਰੇ ਪੁੱਤ ਨੇ ਮੈਨੂੰ ਦਵਾਈ ਵੀ ਲਿਆ ਕੇ ਦਿੱਤੀ। ਮੈਂ ਹੈਰਾਨ ਸੀ। ਫਿਰ ਪਤਾ ਲੱਗਦਾ ਹੈ ਕਿ ਜਗਜੀਤ, ਉਸਦੀ ਘਰਵਾਲੀ ਤੇ ਉਸਦੇ ਬੱਚੇ ਇੱਕ ਮਹੀਨੇ ਲਈ ਆ ਰਹੇ ਨੇ। ਇਹ ਸੋਚ ਕੇ ਮੈਂ ਬਹੁਤ ਖੁਸ਼ ਹੋ ਗਈ ਕਿ ਚਲੋ, ਪਰਮਾਤਮਾ ਨੇ ਮੇਰੀਆਂ ਅੱਖਾਂ ਮੀਚਣ ਤੋਂ ਪਹਿਲਾਂ ਨੂੰਹ ਪੁੱਤ, ਪੋਤੇ-ਪੋਤੀਆਂ ਨੂੰ ਦੇਖਣ ਦਾ ਸੁੱਖ ਤਾਂ ਬਖਸ਼ਿਆ।
ਜਗਜੀਤ ਦੀ ਘਰਵਾਲੀ ਪੂਰੀ ਅੰਗਰੇਜ਼ਣ ਸੀ ਤੇ ਉਸਦੇ ਬੱਚੇ ਵੀ ਉਹਦੇ ਵਰਗੇ ਸੀ। ਮੋਟੇ, ਗੋਰੇ ਚਿੱਟੇ। ਉਹ ਵੀ ਤਰਸੇਮ ਦੇ ਬੱਚਿਆਂ ਵਾਂਗ ਮੇਰੇ ਕੋਲ ਆ ਜਾਂਦੇ ਸੀ। ਜਗਜੀਤ ਦੀ ਘਰਵਾਲੀ ਵੀ ਮੇਰੇ ਕਮਰੇ ਵਿੱਚ ਆ ਕੇ ਮੇਰੇ ਨਾਲ ਗੱਲਾਂ ਕਰਦੀ ਸੀ। ਅੰਗਰੇਜ਼ੀ ਵਿੱਚ ਪਤਾ ਨਹੀਂ ਉਹ ਕੀ-ਕੀ ਕਹਿੰਦੇ ਰਹਿੰਦੇ ਸੀ, ਮੈਨੂੰ ਤਾਂ ਉਹਨਾਂ ਦੀ ਸਮਝ ਹੀ ਨਹੀਂ ਆਉਂਦੀ ਸੀ। ਇੱਕ ਦੋ ਵਾਰ ਪੰਜਾਬੀ ਦੇ ਦੋ ਬੋਲ ਜ਼ਰੂਰ ਮੇਰੇ ਕੰਨਾਂ ਵਿੱਚ ਪਏ ਸੀ, ਪਰ ਉਸਦਾ ਮੇਰੇ ਨਾਲ ਗੱਲਾਂ ਕਰਨਾ ਮੈਨੂੰ ਵਧੀਆ ਲੱਗਦਾ। ਮੇਰਾ ਦਿਲ ਕੀਤਾ ਕਿ ਮੈਂ ਉਹਨਾਂ ਨੂੰ ਆਪਣੇ ਕੋਲ ਬਿਠਾ ਕੇ ਰੱਖਾਂ। ਪਿਛਲੇ ਕੁਝ ਦਿਨਾਂ ਤੋਂ ਮੈਨੂੰ ਸ਼ੂਗਰ ਦਾ ਕਰਕੇ ਪਿਸ਼ਾਬ ਦਾ ਪ੍ਰੈਸ਼ਰ ਬਹੁਤ ਬਣਦਾ ਸੀ। ਰਾਤ ਨੂੰ ਕਈ ਵਾਰ ਉੱਠਣਾ ਪੈਂਦਾ। ਜੋੜਾਂ ਵਿੱਚ ਦਰਦ ਵੀ ਹੁੰਦਾ ਤੇ ਜਦੋਂ ਮੈਂ ਉੱਠਦੀ ਤਾਂ ਮੇਰੀ ਜਾਨ ਨਿਕਲਦੀ ਸੀ। ਮਨ ਕਰਦਾ ਸੀ ਕਿ ਬਾਹਰ ਹੀ ਬੈਠ ਜਾਵਾਂ, ਪਰ ਤਰਸੇਮ ਤੇ ਉਸਦੀ ਪਤਨੀ ਦੇ ਡਰ ਤੋਂ ਮੈਨੂੰ ਬਾਥਰੂਮ ਵਿੱਚ ਹੀ ਜਾਣਾ ਪੈਂਦਾ ਸੀ, ਕਿਉਂਕਿ ਇੱਕ ਦਿਨ ਮੈਂ ਇਸ ਤਰ੍ਹਾਂ ਹੀ ਕਰ ਲਿਆ ਸੀ। ਅਗਲੇ ਦਿਨ ਦੋਨਾਂ ਨੇ ਮੈਨੂੰ ਬਹੁਤ ਗੱਲਾਂ ਸੁਣਾਈਆਂ ਤੇ ਮੈਂ ਕੰਨਾਂ ਨੂੰ ਹੱਥ ਲਾ ਲਏ। ਜਦੋਂ ਰਾਤ ਨੂੰ ਮੈਂ ਪਿਸ਼ਾਬ ਕਰਨ ਦੇ ਲਈ ਬਾਹਰ ਗਈ ਤਾਂ ਮੈਂ ਦੇਖਿਆ ਤਰਸੇਮ ਦੇ ਕਮਰੇ ਵਿੱਚੋਂ ਲੜਾਈ ਝਗੜਿਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਤਰਸੇਮ ਤੇ ਉਸਦੇ ਘਰਵਾਲੀ ਉੱਚੀ-ਉੱਚੀ ਬੋਲ ਰਹੇ ਸੀ। ਮੈਂ ਬਾਥਰੂਮ ਵਿੱਚੋਂ ਵਾਪਸ ਆ ਕੇ ਤਰਸੇਮ ਦੇ ਕਮਰੇ ਵੱਲ ਨੂੰ ਗਈ। ਦਿਲ ਕਰ ਰਿਹਾ ਸੀ ਕਿ ਗੇਟ ਖੋਲ੍ਹ ਕੇ ਉਹਨਾਂ ਨੂੰ ਪੁੱਛਾਂ ਕਿ ਤੁਸੀਂ ਕਿਉਂ ਲੜ ਰਹੇ ਹੋ? ਜੋ ਵੀ ਗੱਲ ਕਰਨੀ ਆ, ਤੁਸੀਂ ਆਰਾਮ ਨਾਲ ਬੈਠ ਕੇ ਕਰ ਲਵੋ। ਇੰਨੀ ਉੱਚੀ ਆਵਾਜ਼ ਵਿੱਚ ਗੱਲ ਕਰੋਗੇ ਤਾਂ ਆਂਢ-ਗੁਆਂਢ ਵਾਲੇ ਕੀ ਸੋਚਣਗੇ? ਪਰ ਪਤਾ ਨਹੀਂ ਕੀ ਸੋਚ ਕੇ ਮੈਂ ਕਮਰੇ ਦੇ ਬਾਹਰ ਹੀ ਰੁਕ ਗਈ, ਪਰ ਉਹਨਾਂ ਦੀਆਂ ਗੱਲਾਂ ਮੈਨੂੰ ਜ਼ਰੂਰ ਸੁਣ ਰਹੀਆਂ ਸੀ। ਤਰਸੇਮ ਤੇ ਉਸਦੇ ਘਰਵਾਲੀ ਜਗਜੀਤ ਨੂੰ ਕਹਿੰਦੇ ਕਿ ਤੂੰ ਤਾਂ ਚੰਗਾ ਬਾਹਰ ਗਿਆ, ਪੈਸੇ ਭੇਜਣੇ ਬੰਦ ਕਰ ਦਿੱਤੇ, ਉੱਪਰ ਕਮਰੇ ਵੀ ਨਹੀਂ ਪਾਏ। ਜਗਜੀਤ ਉਹਨਾਂ ਨੂੰ ਕਹਿ ਰਿਹਾ ਸੀ ਕਿ ਹਾਂ, ਮੈਂ ਨਹੀਂ ਭੇਜ ਸਕਿਆ ਪੈਸੇ, ਕਿਉਂਕਿ ਮੇਰਾ ਆਪਣਾ ਵੀ ਪਰਿਵਾਰ ਹੈ, ਇੰਨੀ ਮਹਿੰਗਾਈ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ। ਅੱਗੋਂ ਤਰਸੇਮ ਉਸਨੂੰ ਕਹਿੰਦਾ ਕਿ ਮੈਂ ਲੱਖਾਂ ਦਾ ਕਰਜ਼ਾ ਚੁੱਕ ਕੇ ਤੈਨੂੰ ਇਸ ਲਈ ਬਾਹਰ ਨਹੀਂ ਭੇਜਿਆ ਸੀ ਕਿ ਤੂੰ ਉੱਥੇ ਜਾ ਕੇ ਐਸ਼ ਕਰੇਂ ਤੇ ਮੈਂ ਇੱਧਰ ਤੇਰਾ ਦੇਣਾ ਲੈਣਾ ਲਾਹੁੰਦਾ ਫਿਰਾਂ। ਮੇਰਾ ਪਰਿਵਾਰ, ਮੇਰੇ ਬੱਚੇ ਹੈ। ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਬੋਲਣ ਲੱਗਿਆ ਤਾਂ ਜਗਜੀਤ ਨੇ ਕਿਹਾ, ਕੋਈ ਨਾ, ਲਾਹ ਦੇਵਾਂਗਾ ਕਰਜ਼ਾ ਹੌਲੀ-ਹੌਲੀ। ਤਰਸੇਮ ਉਸਨੂੰ ਫੇਰ ਕਹਿਣ ਲੱਗਾ, ਇੰਨੇ ਸਾਲ ਹੋ ਗਏ ਤੈਨੂੰ ਕੈਨੇਡਾ ਗਏ ਨੂੰ, ਤੇਰੇ ਤੋਂ ਕਰਜ਼ਾ ਨਹੀਂ ਵਾਪਸ ਕੀਤਾ ਗਿਆ। ਪਿੰਡ ਦੇ ਬਾਕੀ ਮੁੰਡੇ ਵੀ ਤਾਂ ਕੈਨੇਡਾ ਗਏ ਨੇ, ਉਹਨਾਂ ਨੇ ਤਾਂ ਘਰਾਂ ਤੋਂ ਕੋਠੀਆਂ ਬਣਾ ਲਈਆਂ ਤੇ ਵੱਡੀਆਂ-ਵੱਡੀਆਂ ਗੱਡੀਆਂ ਵੀ ਲੈ ਲਈਆਂ, ਮਾਂ-ਪਿਓ ਤੇ ਭੈਣ-ਭਰਾ ਨੂੰ ਵੀ ਬੁਲਾ ਲਿਆ ਤੇ ਇੱਕ ਤੂੰ ਆ, 6 ਸਾਲ ਆਪਣੀ ਸ਼ਕਲ ਨਹੀਂ ਦਿਖਾਈ ਤੇ ਜੇ ਆਇਆ ਵੀ ਤਾਂ ਹੇਠਾਂ ਪੱਥਰ ਲਵਾ ਕੇ ਚਲਾ ਗਿਆ। ਤੂੰ ਤਾਂ ਕਿਸੇ ਪੱਤਰ ਦਾ ਵੀ ਜਵਾਬ ਨਹੀਂ ਦਿੰਦਾ। ਤਰਸੇਮ ਲਗਾਤਾਰ ਬੋਲੀ ਜਾ ਰਿਹਾ ਸੀ। ਜਗਜੀਤ ਨੇ ਕਿਹਾ, ਤੁਹਾਨੂੰ ਤਾਂ ਡਾਲਰ ਦਿਸਦੇ ਆ, ਇਹ ਡਾਲਰ ਕਮਾਉਣ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਆ, ਮੈਨੂੰ ਹੀ ਪਤਾ। ਤਰਸੇਮ ਨੇ ਕਿਹਾ, ਫਿਰ ਤੈਨੂੰ ਵਿਆਹ ਕਰਾਉਣ ਦੀ ਕੀ ਲੋੜ ਸੀ? ਪੈਸੇ ਇਕੱਠੇ ਕਰ ਲੈਂਦਾ ਤੇ ਇੱਧਰ ਭੇਜ ਦਿੰਦਾ, ਕਰਜ਼ਾ ਤਾਂ ਲਾਹ ਦਿੰਦੇ, ਫਿਰ ਤੂੰ ਵਿਆਹ ਕਰਵਾ ਲੈਂਦਾ।
ਜਗਜੀਤ ਨੇ ਕਿਹਾ, "ਜੇ ਮੈਂ ਵਿਆਹ ਨਾ ਕਰਾਉਂਦਾ ਤਾਂ ਮੈਂ ਉੱਥੇ ਪੜ੍ਹਾਈ ਦੇ ਸਿਰ 'ਤੇ ਜ਼ਿਆਦਾ ਸਮਾਂ ਨਹੀਂ ਰਹਿ ਸਕਦਾ ਸੀ। ਵਿਆਹ ਕਰਵਾ ਕੇ ਹੀ ਤਾਂ ਮੈਂ ਪੱਕਾ ਹੋਇਆਂ। ਪੱਕਾ ਹੋਣ ਲਈ ਤਾਂ ਇੱਥੋਂ ਵਿਆਹੇ ਹੋਏ ਵੀ ਉੱਥੇ ਦੂਜਾ ਵਿਆਹ ਕਰਵਾ ਲੈਂਦੇ ਆ।" ਜਗਜੀਤ ਸਫ਼ਾਈ ਦੇ ਰਿਹਾ ਸੀ। ਤਰਸੇਮ ਨੇ ਕਿਹਾ, "ਮੈਂ ਤਾਂ ਤੇਰੇ ਦੇਣੇ ਲੈਣੇ ਦੇ ਬੋਝ ਥੱਲੇ ਦੱਬ ਗਿਆ। ਮੂਲ ਦੇ ਨਾਲ-ਨਾਲ ਹੁਣ ਤਾਂ ਵਿਆਜ ਵੀ ਤਿੱਗਣਾ ਹੋ ਗਿਆ। ਮੇਰੀ ਤਾਂ ਜਾਨ ਸੁੱਕਣੀ ਪਈ ਹੋਈ ਆ। ਕਰਜ਼ਾ ਦੇਣ ਵਾਲੇ ਮਿਹਣੇ ਮਾਰਦੇ ਆ, ਲੋਕੀਂ ਗੱਲਾਂ ਕਰਦੇ ਆ ਕਿ ਹੁਣ ਤਾਂ ਤੇਰਾ ਭਰਾ ਡਾਲਰ ਕਮਾਉਂਦਾ, ਤੈਨੂੰ ਪੈਸੇ ਦੀ ਕਿਹੜੀ ਕਮੀ ਆ। ਦੇਖ, ਮੇਰੇ ਸਿਰ ਤੋਂ ਇਹ ਕਰਜ਼ੇ ਦਾ ਬੋਝ ਲਾਹ ਦੇ ਤਾਂ ਜੋ ਮੈਂ ਬੇਫ਼ਿਕਰ ਹੋਵਾਂ। ਮੈਨੂੰ ਕਿਉਂ ਵਾਧੂ ਦੀਆਂ ਟੈਨਸ਼ਨਾਂ ਪਾਈਆਂ ਹੋਈਆਂ ਨੇ?" ਫਿਰ ਜਗਜੀਤ ਨੇ ਕਿਹਾ, "ਇਸ ਘਰ ਵਿੱਚ ਜੋ ਮੇਰਾ ਹਿੱਸਾ ਹੈ, ਉਹ ਮੈਂ ਤੁਹਾਨੂੰ ਛੱਡ ਦਿੱਤਾ।" ਇਹ ਗੱਲ ਸੁਣ ਕੇ ਤਰਸੇਮ ਦਾ ਗੁੱਸਾ ਸਿਖਰ 'ਤੇ ਚੜ੍ਹ ਗਿਆ। ਉਸਨੇ ਕਿਹਾ, "ਅੱਛਾ, ਵੱਡਾ ਆਇਆ ਹਿੱਸਾ ਮੰਗਣ ਵਾਲਾ। ਇੰਨਾ ਕਰਜ਼ਾ ਚੁੱਕ ਕੇ ਮੈਂ ਤੈਨੂੰ ਬਾਹਰ ਭੇਜਿਆ, ਤੇਰੇ 'ਤੇ ਇੰਨਾ ਪੈਸਾ ਲਾਇਆ, ਇੰਨੇ ਸਾਲਾਂ ਤੋਂ ਮੈਂ ਬੇਬੇ ਦੀ ਦੇਖਭਾਲ ਕਰ ਰਿਹਾਂ, ਤੇਰੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਹੁਣ ਤੂੰ ਬੇਬੇ ਨੂੰ ਆਪਣੇ ਨਾਲ ਹੀ ਲੈ ਜਾ, ਤੈਨੂੰ ਫੇਰ ਪਤਾ ਲੱਗੂ। ਬੱਸ ਮੇਰਾ ਕਰਜ਼ਾ ਵਾਪਸ ਮੋੜ ਦੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।" ਇਸ ਗੱਲ 'ਤੇ ਜਗਜੀਤ ਕਹਿਣ ਲੱਗਿਆ ਕਿ ਮੈਂ ਬੇਬੇ ਨੂੰ ਕਿਵੇਂ ਲਿਜਾ ਸਕਦਾ ਹਾਂ, ਬੇਬੇ ਇੱਥੇ ਠੀਕ ਆ, ਉਹਨਾਂ ਦੀ ਦੇਖਭਾਲ ਲਈ ਮੈਂ ਪੈਸੇ ਭੇਜਦਾ ਰਹਾਂਗਾ। ਇਸ ਗੱਲ 'ਤੇ ਤਰਸੇਮ ਕਹਿਣ ਲੱਗਾ, "ਅੱਛਾ, ਹਰੇਕ ਵਾਰ ਤੂੰ ਇਹੀ ਗੱਲ ਕਹਿਣਾ, ਕਰਜ਼ਾ ਤਾਂ ਤੇਰੇ ਤੋਂ ਲਾਹਿਆ ਨਹੀਂ ਜਾਂਦਾ, ਵੈਸੇ ਵੀ ਤੂੰ ਬੇਬੇ ਦੀ ਦੇਖਭਾਲ ਲਈ ਪੈਸੇ ਭੇਜੇਂਗਾ।" ਤਰਸੇਮ ਤਾਂ ਜਿਵੇਂ ਅੰਦਰੋਂ ਭਰਿਆ ਬੈਠਾ ਸੀ। ਮੇਰਾ ਉੱਥੇ ਖੜ੍ਹਨਾ ਬਹੁਤ ਔਖਾ ਹੋ ਗਿਆ ਸੀ ਤੇ ਮੈਂ ਚੁੱਪ ਕਰਕੇ ਆਪਣੇ ਕਮਰੇ ਵਿੱਚ ਵਾਪਸ ਆ ਗਈ। ਕਾਫ਼ੀ ਦੇਰ ਤੱਕ ਉਹਨਾਂ ਦੇ ਬੋਲਣ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਕੱਲ੍ਹ ਦੁਪਹਿਰ ਜਗਜੀਤ ਕਾਫ਼ੀ ਸਮਾਂ ਮੇਰੇ ਕੋਲ ਆ ਕੇ ਬੈਠਾ ਰਿਹਾ। ਜਗਜੀਤ ਨੇ ਜੋ ਕੁਝ ਮੈਨੂੰ ਕਿਹਾ, ਉਹ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਸੋਚ ਰਹੀ ਸੀ ਕਿ ਹਾਏ ਰੱਬਾ, ਇਹ ਮੈਂ ਕੀ ਸੁਣ ਰਹੀ ਆਂ? ਇਹ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਾ ਗਈ? ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾਂ? ਜਿਨ੍ਹਾਂ ਪੁੱਤਾਂ ਦੇ ਲਈ ਮੈਂ ਆਪਣੇ ਆਪ ਨੂੰ ਕੰਮ ਵਾਲੀ ਤੱਕ ਬਣਾ ਲਿਆ ਸੀ, ਉਹਨਾਂ ਨੂੰ ਕੋਈ ਦੁੱਖ ਤਕਲੀਫ਼ ਨਹੀਂ ਹੋਣ ਦਿੱਤੀ ਸੀ ਤੇ ਉਹ ਸਭ ਇਹ ਸੋਚ ਕੇ ਬੈਠੇ ਆ। ਮੈਂ ਕਦੇ ਸੋਚਿਆ ਵੀ ਨਹੀਂ ਸੀ। ਰਾਤ ਨੂੰ ਤਰਸੇਮ ਤੇ ਉਸਦੇ ਘਰਵਾਲੀ ਮਨਜੀਤ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੇਰਾ ਤਾਂ ਮਰਨ ਹੀ ਹੋ ਗਿਆ ਸੀ। ਕਦੇ ਨਹੀਂ ਸੋਚਿਆ ਸੀ ਕਿ ਮੇਰੇ ਪੁੱਤ ਮੇਰੇ ਨਾਲ ਇਹ ਗੱਲ ਕਰਨਗੇ। ਅੱਖਾਂ 'ਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਦੁੱਖ ਦੇਣੇ, ਆਪਣੀ ਬੇਬੇ ਨੂੰ ਹੀ ਬੋਝ ਸਮਝਣ ਲੱਗ ਪਏ ਸੀ। ਮੇਰੇ ਮੂੰਹ 'ਚੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਮੈਂ ਅੰਦਰ ਹੀ ਅੰਦਰ ਰੋ ਰਹੀ ਸੀ ਕਿ ਪੁੱਤ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦੀ, ਪਰ ਜਦ ਤੱਕ ਇਹ ਸਾਹ ਚੱਲ ਰਹੇ ਆ, ਮੈਨੂੰ ਕਮਰੇ ਵਿੱਚ ਹੀ ਰਹਿਣ ਦਿਓ। ਆਖਰਕਾਰ ਬਜ਼ੁਰਗ ਬੇਬੇ ਨੂੰ ਇਸ ਬੁਢਾਪੇ ਵਿੱਚ ਕਿਉਂ ਆਪਣੀਆਂ ਅੱਖਾਂ ਤੋਂ ਪਾਸੇ ਕਰ ਰਹੇ ਹੋ? ਮੈਨੂੰ ਕੁਝ ਨਹੀਂ ਚਾਹੀਦਾ, ਰੱਬ ਦਾ ਵਾਸਤਾ। ਮੈਂ ਆਪਣੇ ਮਨ ਵਿੱਚ ਇਹੀ ਅਰਦਾਸ ਕਰ ਰਹੀ ਸੀ, ਹੇ ਸੱਚੇ ਪਾਤਸ਼ਾਹ, ਮੈਨੂੰ ਨਰਕ ਨਾ ਵਿਖਾ। ਇਹੀ ਸੋਚ-ਸੋਚ ਮੈਂ ਪਾਸੇ ਬਦਲ ਰਹੀ ਸੀ। ਅੱਖਾਂ ਵਿੱਚ ਨੀਂਦ ਤਾਂ ਆ ਨਹੀਂ ਰਹੀ ਸੀ, ਜਿਵੇਂ ਮੇਰੇ ਨਾਲ ਗੁੱਸੇ ਹੋ ਗਈ ਹੋਵੇ।
ਅੱਖਾਂ ਵਿੱਚ ਨੀਂਦ ਆਉਂਦੀ ਵੀ ਕਿਵੇਂ, ਮਨ ਤਾਂ ਸੋਚਾਂ ਦੇ ਬੋਝ ਹੇਠਾਂ ਦੱਬਿਆ ਹੋਇਆ ਸੀ, ਫਿਰ ਨੀਂਦ ਨੇ ਕਿੱਥੋਂ ਆਉਣਾ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਉਮਰ ਦੇ ਆਖਰੀ ਪੜਾਅ ਵਿੱਚ ਮੈਨੂੰ ਇਹ ਦੁੱਖ ਦੇਖਣ ਨੂੰ ਮਿਲੇਗਾ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੇਰੀਆਂ ਅੱਖਾਂ ਸਾਹਮਣੇ ਤਰਸੇਮ ਤੇ ਜਗਜੀਤ ਦੇ ਬਚਪਨ ਦਾ ਸਮਾਂ ਆ ਗਿਆ ਸੀ। ਉਹਨਾਂ ਦੇ ਬਚਪਨ ਦਾ ਇੱਕ-ਇੱਕ ਪਲ ਯਾਦ ਆਇਆ, ਜਦੋਂ ਤਰਸੇਮ ਤੇ ਜਗਜੀਤ ਨੇ ਗਵਾਂਢੀਆਂ ਦੇ ਮੁੰਡੇ ਨੂੰ ਕੁੱਟਿਆ ਸੀ ਤੇ ਉਸ ਮੁੰਡੇ ਦੀ ਮਾਂ ਉਲਾਂਭਾ ਲੈ ਕੇ ਆ ਗਈ, ਕਹਿੰਦੀ ਤੇਰੇ ਮੁੰਡਿਆਂ ਦੀ ਹਿੰਮਤ ਕਿਵੇਂ ਹੋਈ ਏਦਾਂ ਕਰਨ ਦੀ, ਜੇ ਫਿਰ ਕਿਸੇ ਦਿਨ ਮੇਰੇ ਪੁੱਤ ਨੂੰ ਹੱਥ ਲਾਇਆ ਤਾਂ ਮੈਂ ਉਹਨਾਂ ਦੀਆਂ ਲੱਤਾਂ ਤੋੜ ਦੇਵਾਂਗੀ। ਮੈਂ ਅੱਖਾਂ ਵਿੱਚ ਹੰਝੂ ਭਰਦੀ ਹੋਈ ਨੇ ਉਹਨਾਂ ਦੋਨਾਂ ਨੂੰ ਬਹੁਤ ਝਿੜਕਿਆ ਸੀ ਕਿ ਤੁਸੀਂ ਜੋਗਿੰਦਰ ਦੇ ਮੁੰਡੇ ਨਾਲ ਪੰਗਾ ਕਿਉਂ ਲਿਆ, ਮੈਨੂੰ ਪਿੰਡ ਵਿੱਚ ਰਹਿਣ ਦੇਣਾ ਜਾਂ ਨਹੀਂ। ਉਸੇ ਸਮੇਂ ਤਰਸੇਮ ਨੇ ਮੈਨੂੰ ਕਿਹਾ ਸੀ ਕਿ ਬੇਬੇ, ਮੈਨੂੰ ਕੋਈ ਕਹਿ ਲਵੇ ਜਾਂ ਸਾਡੇ ਪਿਓ ਨੂੰ ਕਹਿ ਲਵੇ, ਮੈਂ ਬਰਦਾਸ਼ਤ ਕਰ ਲਵਾਂਗਾ, ਪਰ ਜੇ ਕੋਈ ਮੇਰੀ ਬੇਬੇ ਨੂੰ ਕਹੇ, ਮੈਂ ਬਰਦਾਸ਼ਤ ਨਹੀਂ ਕਰ ਸਕਦਾ, ਫਿਰ ਚਾਹੇ ਉਹ ਜੋਗਿੰਦਰ ਦਾ ਮੁੰਡਾ ਹੀ ਕਿਉਂ ਨਾ ਹੋਵੇ। ਫਿਰ ਜਗਜੀਤ ਨੇ ਵੀ ਕਿਹਾ, ਬੇਬੇ, ਇਹ ਜੋਗਿੰਦਰ ਦਾ ਮੁੰਡਾ ਤੇਰੇ ਬਾਰੇ ਗਲਤ ਬੋਲਦਾ ਸੀ, ਤੇਰਾ ਨਾਂ ਲੈ ਕੇ ਸਾਨੂੰ ਗਾਲ੍ਹਾਂ ਕੱਢਦਾ ਸੀ, ਫਿਰ ਅਸੀਂ ਕਿਵੇਂ ਚੁੱਪ-ਚਾਪ ਸੁਣ ਲੈਂਦੇ? ਆਪਣੇ ਪੁੱਤਾਂ ਦੀਆਂ ਗੱਲਾਂ ਸੁਣ ਕੇ ਮੇਰਾ ਸੀਨਾ ਗਰਵ ਨਾਲ ਚੌੜਾ ਹੋ ਗਿਆ ਸੀ। ਮੈਨੂੰ ਅੱਜ ਵੀ ਉਹ ਗੱਲ ਯਾਦ ਆ ਰਹੀ ਸੀ ਜਦ ਮੇਰਾ ਪੁੱਤ ਮੈਨੂੰ ਇਹ ਗੱਲ ਕਹਿੰਦਾ ਹੁੰਦਾ ਸੀ, ਬੇਬੇ, ਮੈਨੂੰ ਵੱਡਾ ਹੋ ਲੈਣ ਦੇ, ਫਿਰ ਮੈਂ ਤੈਨੂੰ ਕੰਮ ਨਹੀਂ ਕਰਨ ਦੇਣਾ, ਬੱਸ ਤੂੰ ਬੈਠੀ ਹੁਕਮ ਦਿਆ ਕਰੀਂ ਤੇ ਮੈਂ ਤੇਰੇ ਹਰੇਕ ਹੁਕਮ ਨੂੰ ਪੂਰਾ ਕਰਾਂਗਾ। ਮੈਂ ਤਾਂ ਮੰਜੇ 'ਤੇ ਪਈ ਉਹੀ ਬੇਬੇ ਸੀ, ਪਰ ਮੇਰੇ ਪੁੱਤ ਹੁਣ ਪੁੱਤ ਨਹੀਂ ਰਹੇ ਸੀ। ਪਹਿਲਾਂ ਮੈਂ ਇਹਨਾਂ ਦੀ ਬੇਬੇ ਸੀ, ਪਰ ਹੁਣ ਮੈਂ ਇਹਨਾਂ ਲਈ ਬੋਝ ਬਣ ਚੁੱਕੀ ਸੀ। ਸਾਰੀ ਉਮਰ ਮੈਂ ਇਹੀ ਕੋਸ਼ਿਸ਼ ਕਰਦੀ ਰਹੀ ਕਿ ਮੇਰੇ ਬੱਚੇ ਸੁਖੀ ਰਹਿਣ। ਸਾਰੇ ਦੁੱਖ ਮੈਂ ਆਪਣੇ ਸਿਰ 'ਤੇ ਸਹਿੰਦੀ ਰਹੀ, ਇਹਨਾਂ ਨੂੰ ਕੋਈ ਦੁੱਖ ਨਾ ਹੋਵੇ। ਜਿਹੜੀ ਬੇਬੇ ਨੇ ਅੱਜ ਤੱਕ ਇਹਨਾਂ ਨੂੰ ਤੱਤੀ ਵਾ ਨਹੀਂ ਸੀ ਲੱਗਣ ਦਿੱਤੀ, ਉਹ ਅੱਜ ਆਪਣੀ ਬੇਬੇ ਨੂੰ ਘਰੋਂ ਬਾਹਰ ਕੱਢਣ ਨੂੰ ਤਿਆਰ ਬੈਠੇ ਸੀ। ਤੇ ਫਿਰ ਮੇਰੀ ਨਜ਼ਰ ਸਾਹਮਣੇ ਰੱਖੀ ਦਸਵੇਂ ਪਾਤਸ਼ਾਹ ਦੀ ਤਸਵੀਰ 'ਤੇ ਗਈ। ਫਿਰ ਪੇਟੀ 'ਤੇ ਰੱਖੀ ਆਪਣੇ ਘਰ ਵਾਲੇ ਦੀ ਤਸਵੀਰ ਵੇਖ ਕੇ ਮੈਨੂੰ ਲੱਗ ਰਿਹਾ ਸੀ ਕਿ ਦੋਨੋਂ ਮੈਨੂੰ ਕੁਝ ਕਹਿ ਰਹੇ ਆ। ਆਪਣੇ ਪੁੱਤਾਂ ਦਾ ਸੁੱਖ ਦੇਖਣ ਵਾਲੀ ਮਾਂ, ਹਜੇ ਤਾਂ ਤੂੰ ਪੁੱਤਾਂ ਦੀ ਖੁਸ਼ੀ ਬਾਰੇ ਸੋਚ ਰਹੀ, ਇਹਨਾਂ ਨੂੰ ਜੇ ਇਸ ਗੱਲ ਵੇਲੇ ਖੁਸ਼ੀ ਮਿਲਦੀ ਆ ਤਾਂ ਇਹਨਾਂ ਦੀ ਖਵਾਹਿਸ਼ ਪੂਰੀ ਕਰ। ਹੁਣ ਤੈਨੂੰ ਬਿਰਧ ਆਸ਼ਰਮ ਤਾਂ ਛੱਡਣ ਜਾ ਰਹੇ ਆ, ਸੜਕ 'ਤੇ ਥੋੜ੍ਹੀ ਛੱਡਣਗੇ। ਸਾਰੀ ਰਾਤ ਮੈਂ ਇਹੀ ਗੱਲਾਂ ਸੋਚਦੀ ਸਵੇਰੇ ਗੁਰੂ ਘਰ ਦੇ ਸਪੀਕਰ ਨਾਲ ਮੇਰੀ ਅੱਖ ਖੁੱਲ੍ਹੀ। ਮੈਂ ਸਤਿਨਾਮ ਸਤਿਨਾਮ ਦਾ ਪਾਠ ਕਰਦੀ ਹੋਈ ਉੱਠੀ। ਮੈਂ ਆਪਣੀ ਪੇਟੀ 'ਚੋਂ ਤਿੰਨ ਚਾਰ ਸੂਟ ਝੋਲੇ ਵਿੱਚ ਪਾ ਲਏ। ਆਪਣੀ ਦਵਾਈ ਤੇ ਭਾਂਡੇ ਸਭ ਕੁਝ ਮੈਂ ਆਪਣੇ ਝੋਲੇ ਵਿੱਚ ਪਾ ਲਿਆ। ਦੀਵਾਰ 'ਤੇ ਲੱਗੀ ਬਾਬਾ ਜੀ ਦੀ ਤਸਵੀਰ ਨੂੰ ਮੈਂ ਇੱਕ ਲਿਫਾਫੇ ਵਿੱਚ ਪਾ ਲਿਆ ਤੇ ਪੇਟੀ ਉੱਤੇ ਰੱਖੀ ਤਰਸੇਮ ਦੇ ਬਾਪੂ ਦੀ ਤਸਵੀਰ ਜਿਵੇਂ ਹੱਸ ਰਹੀ ਹੋਵੇ ਤੇ ਮੈਨੂੰ ਇਹ ਕਹਿ ਰਹੀ ਹੋਵੇ, ਮੈਨੂੰ ਇੱਥੇ ਛੱਡ ਕੇ ਜਾ ਰਹੀ ਆਂ?
ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਫਿਰ ਮੈਂ ਆਪਣੇ ਹੰਝੂ ਸਾਫ਼ ਕੀਤੇ ਤੇ ਕਿਹਾ, "ਤੁਹਾਡਾ ਇੱਥੇ ਕੀ ਆ? ਤੁਸੀਂ ਵੀ ਮੇਰੇ ਨਾਲ ਹੀ ਚੱਲੋ।" ਮੇਰੇ ਦੋਨੋਂ ਪੁੱਤ ਬਹੁਤ ਮਾਣ ਨਾਲ ਮੈਨੂੰ ਬਿਰਧ ਆਸ਼ਰਮ ਛੱਡਣ ਦੀ ਤਿਆਰੀ ਕਰ ਰਹੇ ਸੀ। ਮੈਂ ਜਗਜੀਤ ਦੇ ਬਾਪੂ ਦੀ ਆਗਿਆ ਮੰਨ ਕੇ ਬਿਰਧ ਆਸ਼ਰਮ ਵਿੱਚ ਜਾਣ ਲਈ ਤਿਆਰ ਹੋ ਗਈ। ਪਰ ਮੇਰੇ ਦਿਲ ਵਿੱਚ ਬਸ ਇਹੀ ਸਵਾਲ ਚੱਲ ਰਿਹਾ ਸੀ ਕਿ ਇੰਨੀ ਗਰੀਬੀ ਵਿੱਚ ਵੀ ਮੈਂ ਆਪਣੇ ਦੋਨਾਂ ਪੁੱਤਾਂ ਨੂੰ ਪੜ੍ਹਾਇਆ ਲਿਖਾਇਆ, ਉਹਨਾਂ ਨੂੰ ਇਸ ਕਾਬਲ ਬਣਾਇਆ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ, ਪਰ ਉਹਨਾਂ ਦੋਨਾਂ ਪੁੱਤਾਂ ਤੋਂ ਮਿਲ ਕੇ ਇੱਕ ਬਜ਼ੁਰਗ ਬੇਬੇ ਵੀ ਨਾ ਸਾਂਭੀ ਗਈ। ਕੀ ਮਾਂ ਪਿਓ ਇਸੇ ਲਈ ਔਲਾਦ ਨੂੰ ਤਰਸਦੇ ਆ? ਦੋਸਤੋ, ਬਾਪ ਦੀ ਮੌਤ ਤੋਂ ਬਾਅਦ ਬੇਬੇ ਬਹੁਤ ਮੁਸ਼ਕਲਾਂ ਦੇ ਨਾਲ ਆਪਣੇ ਪੁੱਤਾਂ ਧੀਆਂ ਦਾ ਪਾਲਣ ਪੋਸ਼ਣ ਕਰਦੀ ਆ। ਮਾਂ ਦੇ ਤਿਆਗ ਤੇ ਬਲੀਦਾਨ ਦੀ ਅਸੀਂ ਕੀਮਤ ਤਾਂ ਨਹੀਂ ਚੁਕਾ ਸਕਦੇ, ਪਰ ਉਹਨਾਂ ਨੂੰ ਇੱਜ਼ਤ ਸਨਮਾਨ ਦੇ ਕੇ ਉਹਨਾਂ ਦੇ ਬੁਢਾਪੇ ਦੀ ਤਕਲੀਫ ਨੂੰ ਜ਼ਰੂਰ ਘੱਟ ਕਰ ਸਕਦੇ ਹਾਂ। ਇੱਕ ਮਾਂ ਆਪਣੇ ਪਤੀ ਦੀ ਮੌਤ ਤੋਂ ਬਾਅਦ ਵੀ ਆਪਣੇ ਬੱਚਿਆਂ ਨੂੰ ਪਾਲ ਲੈਂਦੀ ਆ, ਪਰ ਉਮਰ ਦੇ ਆਖਰੀ ਪੜਾਅ ਵਿੱਚ ਦੋ ਪੁੱਤ ਮਿਲ ਕੇ ਵੀ ਆਪਣੀ ਮਾਂ ਨੂੰ ਨਹੀਂ ਪਾਲ ਸਕਦੇ। ਇਸੇ ਵਜ੍ਹਾ ਕਰਕੇ ਹੀ ਬਿਰਧ ਆਸ਼ਰਮਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਪਰ ਉਹ ਪੁੱਤ ਇਹ ਗੱਲ ਭੁੱਲ ਜਾਂਦੇ ਆ ਕਿ ਜਿੱਥੇ ਅੱਜ ਸਾਡੇ ਮਾਤਾ ਪਿਤਾ ਖੜ੍ਹੇ ਨੇ, ਕੱਲ੍ਹ ਨੂੰ ਸਾਨੂੰ ਵੀ ਉੱਥੇ ਖੜ੍ਹਨਾ ਪੈਣਾ, ਕਿਉਂਕਿ ਜੇ ਉਹ ਆਪਣੇ ਪੁੱਤਾਂ ਧੀਆਂ ਦੇ ਸਾਹਮਣੇ ਆਪਣੇ ਮਾਤਾ ਪਿਤਾ ਨਾਲ ਇਸ ਤਰ੍ਹਾਂ ਕਰਨਗੇ ਤਾਂ ਕੱਲ੍ਹ ਨੂੰ ਉਹਨਾਂ ਦੇ ਪੁੱਤ ਧੀਆਂ ਵੀ ਉਹਨਾਂ ਨਾਲ ਇਸੇ ਤਰ੍ਹਾਂ ਹੀ ਕਰਨਗੇ, ਕਿਉਂਕਿ ਬੁਢਾਪਾ ਤਾਂ ਸਾਰਿਆਂ 'ਤੇ ਹੀ ਆਉਂਦਾ ਹੈ।